ਵਾਹਿਗੁਰੂ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇਹ ਪਿੰਡ ਥਾਣੇ 'ਚ ਪੈਂਦਾ ਕਿ ਚੌਂਕੀ 'ਚ ਪੈਂਦਾ? ਚੌਂਕੀ। ਉਹਨੂੰ ਕਹੋ ਚੌਂਕੀਦਾਰ ਨੂੰ ਕਹਿ ਉਹਨੂੰ ਨਾਲ ਲੈ ਆ, ਨਹੀਂ ਬਹੁਤੀ ਗੱਲ। ਵਾਹਿਗੁਰੂ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਗੁਰਦੁਆਰਾ ਸਾਹਿਬ ਦੇ ਬਾਰੇ ਦੱਸਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬਾਬਾ ਜੀ ਨੇ ਤੁਹਾਨੂੰ ਪਹਿਲਾਂ ਐਕਸਪਲੇਨ ਕਰ ਹੀ ਦਿੱਤਾ ਵਾ ਸਾਰਾ। ਸਾਨੂੰ ਅ, ਸਰਦਾਰ ਬਲਬੀਰ ਸਿੰਘ ਜੀ ਉਹਨਾਂ ਵੱਲੋਂ, ਬਾਬਾ ਜੀ ਉਹਨਾਂ ਵੱਲੋਂ ਫੋਨ ਆਇਆ ਸੀ। ਅਸੀਂ ਕਿਸੇ ਜ਼ਰੂਰੀ ਕੰਮ ਦੇ ਵਿੱਚ ਵੀ ਸੀ, ਪਰ ਸਾਨੂੰ ਇਹਦੇ ਤੋਂ ਜ਼ਿਆਦਾ ਜ਼ਰੂਰੀ ਕੰਮ ਹੋਰ ਕੋਈ ਨਜ਼ਰ ਨਹੀਂ ਆਇਆ। ਅਸੀਂ ਸਾਰੇ ਕੰਮ ਛੱਡ ਕੇ ਤੇ ਤੁਰੰਤ ਇਹਨਾਂ ਦੇ ਫੋਨ ਤੋਂ ਪੰਜ ਕੁ ਮਿੰਟ ਦੇ ਵਿੱਚ ਵਿੱਚ ਹੀ ਅਸੀਂ ਇੱਥੇ ਪਹੁੰਚ ਗਏ ਹਾਂ। ਤੇ ਇਹਨਾਂ ਦੀ ਗੱਲ ਬਿਲਕੁਲ ਸਹੀ ਆ। ਇਹ ਜਿਹੜਾ ਧਾਰਮਿਕ ਸਥਾਨ ਆ, ਇਹਨੂੰ ਚਾਰ ਚੁਫੇਰਿਓਂ ਹੀ ਅਪਰੋਚ ਰੋਡ ਕੋਈ ਨਹੀਂ ਹੈਗਾ, ਈਵਨ then ਕਿ ਕੋਈ ਅ, ਕੱਚਾ ਪਿਆ ਵੀ ਸਾਫ਼ ਸੁਥਰਾ ਨਹੀਂ ਹੈਗਾ। ਜੰਗਲ ਦੀ ਤਰ੍ਹਾਂ ਜਿਹੜਾ ਵਾ ਬੂਟੀ ਦੇ ਰਾਹੀਂ ਰਾਹ ਆਉਂਦਾ ਵਾ। ਅਸੀਂ ਪੈਦਲ ਦੋ ਦੋ ਕਿਲੋਮੀਟਰ ਚਾਰ ਚੁਫੇਰਿਓਂ ਚੱਲ ਕੇ ਆਏ ਆ। ਤੇ ਬਾਬਾ ਜੀ ਹੁਣਾਂ ਨੇ ਜੋ ਸਾਨੂੰ ਹੁਕਮ ਦਿੱਤਾ ਸੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਵੱਡੀ ਸਾਡੇ ਵਾਸਤੇ ਕੋਈ ਚੀਜ਼ ਨਹੀਂ ਹੈਗੀ, ਅਸੀਂ ਉਹਨਾਂ ਦੇ ਸਤਿਕਾਰ ਵਾਸਤੇ, ਉਹਨਾਂ ਦੀ ਇੱਜ਼ਤ ਵਾਸਤੇ ਇੱਥੇ ਆਏ ਆ। ਉਹਨਾਂ ਨੂੰ ਅਸੀਂ ਬਹੁਤ ਹੀ ਸਤਿਕਾਰਤ ਤਰੀਕੇ ਦੇ ਨਾਲ ਲੈ ਕੇ ਬਾਬਾ ਜੀ ਹੁਣਾਂ ਦੇ ਨਾਲ, ਤੇ ਜਿੱਥੇ ਬਾਬਾ ਜੀ ਹੁਣੀ ਕਹਿਣਗੇ ਅਸੀਂ ਲੈ ਕੇ ਜਾ ਰਹੇ ਹਾਂ।
ਮਸਲਾ ਜੀ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਮ ਨਗਰ ਇਹ ਪਿੰਡ ਦੀ ਪੈਲੀ ਆ, ਬਾਹਰ ਪਿੰਡ ਤੋਂ ਕਿਲੋ ਡੇਢ ਕਿਲੋਮੀਟਰ ਸਾਈਡ ਤੇ ਇੱਕ ਗੁਰੂ ਘਰ ਬਣਿਆ ਹੈ, ਜਗਣੇ ਵਾਲਾ ਖੂਹ ਵੱਜਦਾ ਹੈ। ਇੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਪੰਦਰਾਂ ਕੁ ਸਾਲ ਤੋਂ ਪਤਾ ਲੱਗਾ ਕਿ ਪ੍ਰਕਾਸ਼ਮਾਨ ਹੋਏ ਨੇ। ਜਿਹੜਾ ਅਜੀਤ ਸਿੰਘ ਇੱਥੇ ਸੇਵਾਦਾਰ ਰੱਖਿਆ ਹੈ, ਬਿਲਕੁਲ ਉਹਨਾਂ ਨੂੰ ਕੋਈ ਜਪਜੀ ਸਾਹਿਬ ਨਹੀਂ ਆਉਂਦਾ, ਕੋਈ ਰਹਿਰਾਸ ਸਾਹਿਬ ਨਹੀਂ ਆਉਂਦੀ। ਉਹ ਆਣ ਕੇ ਦਰਵਾਜ਼ਾ ਖੋਲ੍ਹਦਾ ਤੇ ਪ੍ਰਕਾਸ਼ ਕਰਦਾ, ਸੁੱਖ ਆਸਣ ਕਰਕੇ ਚੱਲ ਜਾਂਦਾ ਰਿਹਾ। ਸਾਨੂੰ ਜਦੋਂ ਅਸੀਂ ਆਏ ਆ, ਉਦੋਂ ਬਿਲਕੁਲ ਤਾਲਾ ਜਿਹੜਾ ਵਾ ਮਿੱਟੀ ਨਾਲ ਲਿਬੜਿਆ ਹੋਇਆ ਸੀ ਕਿ ਐਵੇਂ ਜਾਪਦਾ ਜਿੱਦਾਂ ਕਈ ਦਿਨ ਹੋ ਗਏ ਆ ਕਿ ਮਹਾਰਾਜ ਦਾ ਪ੍ਰਕਾਸ਼ ਹੀ ਆ, ਕੋਈ ਸੁੱਖ ਆਸਣ ਨਹੀਂ ਕੀਤਾ। ਇਸ ਗੁਰੂ ਘਰ ਨੂੰ ਆਉਣ ਵਾਸਤੇ ਵੀ ਜਿਹੜਾ ਰਸਤਾ ਵਾ ਉਹ ਕੋਈ ਏਡਾ ਵਧੀਆ ਨਹੀਂ ਹੈਗਾ, ਤੁਰ ਕੇ ਆਉਣਾ ਵੀ ਬੜਾ ਔਖਾ ਹੈ। ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਕਰਕੇ ਸਤਿਗੁਰਾਂ ਦੇ ਸਤਿਕਾਰ ਵਾਸਤੇ ਸਾਡੇ ਐਸਐਚਓ ਮਜੀਠਾ ਉਹ ਤੁਰੰਤ ਫੋਨ ਦੇ ਉੱਤੇ ਜਦੋਂ ਇਹਨਾਂ ਨਾਲ ਗੱਲਬਾਤ ਹੋਈ ਹੈ, ਇਹਨਾਂ ਨੇ ਦੂਜਾ ਕੰਮ ਛੱਡ ਕੇ ਤੇ ਗੁਰੂ ਗ੍ਰੰਥ ਸਾਹਿਬ ਸਤਿਕਾਰ ਵਾਸਤੇ ਬਿਲਕੁਲ ਗੁਰੂ ਘਰ ਉਸ ਵੇਲੇ ਪਹੁੰਚ ਗਏ ਨੇ। ਅਸੀਂ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦੇ ਹਾਂ ਤੇ ਨਾਲ ਇਹ ਸਿੱਖ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਪ੍ਰਕਾਸ਼ਮਾਨ ਹੋਏ ਨੇ, ਇਹ ਜਿਹੜੀ ਸ਼੍ਰੋਮਣੀ ਕਮੇਟੀ ਸਾਡੀ ਸੰਸਥਾ ਵਾ, ਉਹਨਾਂ ਨੇ ਇਹਨਾਂ ਨੂੰ ਦਿੱਤੇ ਆ। ਉੱਦਾਂ ਇਹ ਗੱਲ ਕਹਿੰਦੇ ਕਿ ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਪਹਿਲਾਂ ਪੜਤਾਲ ਕਰਦੇ ਆ ਤੇ ਜਾਂ ਸ਼੍ਰੋਮਣੀ ਕਮੇਟੀ ਦਾ ਮੈਂਬਰ ਜਿਹੜਾ ਉਹ ਸਿਫਾਰਿਸ਼ ਕਰਦਾ। ਇੱਥੇ ਐ ਸਿੱਧ ਹੋ ਰਿਹਾ ਕਿ ਜਿੱਦਾਂ ਇਹ ਕੋਈ ਅਕਾਲੀ ਦਲ ਦੇ ਪਰਿਵਾਰ ਨਾਲ ਸੰਬੰਧਿਤ ਹੈ ਕਿ ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਲੈਣ ਜਾਂਦੇ ਆ, ਸਾਡੇ ਪੂਰੇ ਉਹ ਆਇਡੈਂਟੀ ਕਾਰਡ ਦੇ ਸਬੂਤ ਲੈਂਦੇ ਨੇ, ਪ੍ਰੂਫ ਲੈਂਦੇ ਨੇ, ਇਨਕੁਆਇਰੀ ਕਰਦੇ ਨੇ ਤੇ ਇੱਥੇ ਅਜੇ ਤੱਕ ਕੋਈ ਪ੍ਰਚਾਰਕ ਨਹੀਂ ਪਹੁੰਚਿਆ ਜਾਂਦਾ, ਜਿਹਦੇ ਕਰਕੇ ਜਦੋਂ ਸਤਿਗੁਰ ਦੀ ਮਰਜ਼ਾਦਾ ਵੇਖੀ ਹੈ ਤੇ ਬਿਲਕੁਲ ਕੋਈ ਵੀ ਸੁੱਖ ਆਸਣ ਵਾਲਾ ਵੀ ਅਸ- ਜਿਹੜਾ ਆਸਣ ਸੀ ਉਹ ਵੀ ਮਰਜ਼ਾਦਾ ਦੇ ਵਿੱਚ ਨਹੀਂ ਸੀ ਤੇ ਨਾ ਇੱਥੇ ਉਹ ਜਿਹੜਾ ਗ੍ਰੰਥੀ ਸੀ ਉਹਨੂੰ ਬਿਲਕੁਲ ਮਰਜ਼ਾਦਾ ਬਾਰੇ ਨਹੀਂ ਸੀ ਪਤਾ ਤੇ ਜਿਹੜਾ ਇੱਥੇ ਸਫਾਈ ਦੀ ਗੱਲ ਹੈ ਉਹ ਬਿਲਕੁਲ ਨਹੀਂ ਸੀ ਹੈਗੀ, ਯਾਨੀ ਕਿ ਜਿੱਦਾਂ ਕੋਈ ਇੱਥੇ ਗੁਰੂ ਘਰ ਆਇਆ ਨਹੀਂ ਹੁੰਦਾ। ਤੇ ਅੱਜ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਇੱਥੋਂ ਹੁਣ ਪੈਦਲ ਦੋ ਢਾਈ ਕਿੱਲੇ ਤੁਰ ਕੇ ਬਾਹਰ ਪਾਲਕੀ ਸਾਹਿਬ ਜਿਹੜੀ ਆ ਰਹੀ ਹੈ, ਪਿੰਡ ਦੇ ਗੁਰੂ ਘਰ ਵਿੱਚ ਜਾਂ ਜਿੱਥੇ ਇਤਿਹਾਸੀ ਸਥਾਨ ਹੋਵੇਗਾ ਉੱਥੇ ਸੁਭਾਇਮਾਨ ਕਰਾਂਗੇ। ਤੇ ਪਰ ਸੰਗਤਾਂ ਨੂੰ ਬੇਨਤੀ ਹੈ ਕਿ ਸ਼੍ਰੋਮਣੀ ਕਮੇਟੀ ਤਾਂ ਜਿਹੜੇ ਪ੍ਰਚਾਰਕ ਨੇ ਉਹ ਇਕੱਲੇ ਤਨਖਾਹਾਂ ਲੈਣ ਤੱਕ ਸੀਮਿਤ ਰਹਿ ਗਏ ਨੇ, ਪਰ ਆਪਾਂ ਨੂੰ ਹੁਣ ਸਾਰਿਆਂ ਨੂੰ ਸੰਗਤ ਨੂੰ ਬੇਨਤੀ ਹੈ, ਜੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ, ਆਓ ਸਾਰੇ ਆਪਾਂ ਹੁਣ ਪਹਿਰਾ ਦਈਏ, ਜਿੱਥੇ ਜਿੱਥੇ ਗੁਰੂ ਸਾਹਿਬ ਜੀ ਸੁਭਾਇਮਾਨ ਹਨ ਉੱਥੇ ਜਾ ਕੇ ਦਰਸ਼ਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।